ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਧਰ ਆਪਣੇ ਆਏ ਆ ਪ੍ਰਧਾਨ ਸਾਹਿਬ ਤੇ ਲੱਗੇ ਆ ਇਹ ਰੇਸ ਆਪਾਂ ਜਿਹੜੀ ਅੱਗੇ ਲਾਈ ਸੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ, ਇਹ ਹੁਣ ਕਹਿ ਲਈਏ ਵੀ ਓਲਡ ਫੈਸ਼ਨ ਇਹ ਫੇਲ ਹੋ ਗਈ ਆ ਹੁਣ ਥੋੜੀ ਜੀ। ਹਾਂ, ਇਹਦੀ ਹੁਣ ਕਰਨ ਲੱਗਿਆ ਮੋਡੀਫਿਕੇਸ਼ਨ, ਕਿਉਂਕਿ ਇਹਦੀ ਆਪਾਂ ਨਾ ਇਦਾਂ ਤਾਰ ਮਿੱਤਰੋ ਬਾਹਰੋਂ ਬਾਹਰ ਹੀ ਪਾਈ ਸੀ ਤੇ ਉਹ ਜਦੋਂ ਬਾਹ ਵਾਹੀ ਆ ਜਾਂ ਕਰਦੇ ਸੀ ਕੋਈ ਵੀ, ਉਹ ਚ ਮਿੱਟੀ ਪੈ ਜਾਂਦੀ ਤੇ ਉਹ ਇੱਥੇ ਜਾਮ ਹੋ ਜਾਂਦੀ ਸੀ, ਤੇ ਇੱਥੋਂ ਕਨੈਕਟ ਇਹਦੇ ਨਾਲ ਕੀਤੀ ਸੀਗੀ ਇੱਥੇ ਸਿੱਧੀ। ਸੋ ਹੁਣ ਇਹਨੂੰ ਆਪਾਂ ਲੱਗੇ ਆ ਨਵੇਂ ਕੋਈ ਨਵੀਂ ਕਾਰਡ ਕੱਢ ਕੇ ਫਿੱਟ ਕਰਨ। ਆਹ ਜਗਾੜ ਸੀ ਅੱਗੇ ਇਹਦਾ, ਹੁਣ ਇਹਨੂੰ ਸਾਰੀ ਚੇਂਜ ਕਰ ਦਿੰਦੇ। ਤੇ ਇੱਧਰ ਪ੍ਰਧਾਨ ਸਾਹਿਬ ਆ ਗਏ ਆ, ਤੇ ਫੇਰ ਦੱਸੂਗੇ ਗੌਣ ਪੇਜ ਕੋਈ ਨਵਾਂ।
ਆਹ ਕੀ ਕਰਨ ਰੱਖਿਆ?
ਤੇ ਇਹ ਇਦਾਂ ਹੀ ਟਾਹਣੀਆਂ ਟੂਣੀਆਂ ਵੱਢਣ ਨੂੰ ਵੀ ਟਰੈਕਟਰ ਤੇ ਨਾ ਲੱਗਣ ਕੋਈ ਵਾਹੁੰਦੇ ਬੀਜ ਦੇ ਬੰਦੇ ਦੇ। ਸੋ ਆਪਾਂ ਹੁਣ ਦਿਖਾਉਂਦੇ ਆ ਤੁਹਾਨੂੰ ਕਿਹੜਾ ਜਗਾੜ ਕਰਦੇ ਆ ਆਪਣੇ ਉਸਤਾਦ ਹੁਣੀ। ਇੱਧਰ ਨਵਾਂ ਬਣਾਇਆ ਲੀਵਰ, ਹੁਣ
ਤੇਜ ਕੇ ਲਿਆ ਫੇਰ ਪੱਤੀ ਫੀਤਾ ਲਿਆ।
ਇਹਨੂੰ ਹੁਣ ਸਾਰੇ ਨੂੰ ਚੇਂਜ ਕਰਨ ਲੱਗੇ ਆ ਮਿੱਤਰੋ। ਵੀ ਇੱਥੇ ਜਿੱਦਾਂ ਹੁਣ ਹਨਾ ਇੱਕ ਨਵੀਂ ਕਾਰਡ ਕੱਢੀ ਆ ਉਸਤਾਦ ਹੁਣਾਂ ਨੇ ਤੇ ਉਹ ਵਾਲਾ ਫਾਰਮੂਲਾ ਚਲਾਉਣ ਲੱਗੇ ਆ। ਆ ਜਿਹੜਾ ਅੱਗੇ ਸੀਗਾ, ਯਾਨੀ ਕਿ ਇਹਦੇ ਵਿੱਚ ਇਹ ਪ੍ਰੋਬਲਮ ਆਉਂਦੀ ਸੀ ਵੀ ਥੋੜੀ ਜੀ ਇੱਕ ਤਾਂ ਰੇਸ ਦੇਣ ਨੂੰ ਟਾਈਟ ਸੀਗੀ, ਚੀੜੀ ਹੋ ਜਾਂਦੀ ਸੀ। ਦੂਜਾ ਨੰਬਰ ਇਹ ਸੀ ਵੀ ਬਾਹਰਲੀ ਸਾਈਡ ਖੁੱਲਾ ਕਰਕੇ ਇਹਦੇ ਵਿੱਚ ਮਿੱਟੀ ਮੁੱਟੀ ਪਾਣੀ ਪੂਣੀ ਪੈ ਜਾਂਦੀ ਸੀ। ਹੁਣ ਅੰਦਰਲੇ ਸਾਈਡ ਆਪਾਂ ਸਾਰਾ ਚੱਕ ਕੇ ਲਿਆਉਣ ਲੱਗੇ ਆ। ਇਹ ਇੱਥੇ ਛੇਕ ਮਾਰ ਕੇ ਤੇ ਅੱਗੇ ਨੂੰ ਥੋੜਾ ਲੀਵਰ ਜਿੱਦਾਂ ਥੋੜਾ ਜਿਹਾ ਲੰਮਾ ਕਰ ਦੇਣਾ, ਉਹਦਾ ਮਤਲਬ ਕੀ ਕਹਿਣ ਦਾ ਵੀ ਈਜ਼ੀਲੀ ਰਹੂਗੀ, ਥੋੜੀ ਰੈਲੀ ਰਹੂਗੀ। ਤੇ ਇੱਥੇ ਬਣਾ ਲੈਣਾ ਜਗਾੜ ਉੱਪਰ ਤੇ ਦਿਖਾਉਂਦੇ ਆ ਤੁਹਾਨੂੰ ਬਾਕੀ ਫੇਰ ਸਾਰਾ ਹੀ। ਇਹ ਹੁਣ ਆਪਾਂ ਉੱਪਰੋਂ ਹਨਾ ਉਹਨੂੰ ਬਾਹਰਲੀ ਸਾਈਡ ਤੇ ਮੱਡ ਗਾਰਡ ਤੇ ਲਾ ਕੇ ਤੇ ਉੱਪਰੋਂ ਉਹਨੂੰ ਐਨ ਕਵਰ ਕਰ ਦੇਣਾ। ਕੋਈ ਤਾਰ ਨੂੰ ਹੁਣ ਕੋਈ ਇਦਾਂ ਨਹੀਂ ਵੀ ਕੋਈ ਉਹਦੇ ਮਿੱਟੀ ਪਊ ਜਾਂ ਪਾਣੀ ਪਊ, ਐਨ ਜੰਕੀ ਜਗਾੜ ਬਣਾ ਲੈਣਾ। ਛੇਕ ਮਾਰਤੇ ਹੁਣ ਆਪਾਂ ਥੱਲੇ, ਇੱਥੇ ਆਊਗਾ ਉਹ ਵੱਡਾ। ਤੇ ਇਹ ਹੁਣ ਆਪਾਂ ਆਹ ਆਹ ਬੰਦ ਕਰ ਦੇਣੇ, ਮਤਲਬ ਕਿ ਇਹਦੇ ਅੰਦਰ ਲਾ ਕੇ। ਇਹ ਹੁਣ ਇੱਕ ਕਿਸਮ ਦਾ ਨਵਾਂ ਹੀ ਸੱਪ ਆ ਇਹ, ਜਿੱਦਾਂ ਅੱਗੇ ਵੀ ਆਪਾਂ ਰੇਸ ਲਾਈ ਸੀ। ਇਹ ਹੁਣ ਸਾਰਿਆਂ ਨੂੰ ਕਹਿ ਲਈਏ ਵੀ ਆਹ ਹੋ ਗਿਆ ਮੰਤਰ ਰੈਡੀ। ਇਦਾਂ ਬਸ ਫਿੱਟ ਹੋਣਾ ਹਨਾ। ਤੇ ਇਹਨੂੰ ਆਲੇ ਦੁਆਲੇ ਲਾ ਲੈਣਾ ਲੌਕ, ਐਨ ਬੰਦ ਕਰ ਦੇਣਾ ਬਸ। ਆਹ ਦੇਖੋ ਇੱਦਾਂ ਮੂਹਰੇ ਲੌਕ ਜੂ ਤੇ ਐਨ ਇੱਕ ਸਾਈਡ ਮਡਗਾੜਾ ਆ ਜਾਣਾ ਇੱਧਰਲੇ ਪਾਸੇ ਤੇ ਐਨ ਕਵਰ ਹੋ ਜਾਣਾ, ਵਿੱਚ ਪਾ ਲੈਣੀ ਤਾਰ ਤੇ ਫੇਰ ਪਾਊ ਪਟਾਕੇ। ਬਾਕੀ ਹੋ ਗਿਆ ਸਾਰਾ ਜਗਾੜ ਸੈੱਟ। ਹੁਣ ਲੱਗੇ ਆ ਤਾਰ ਪਾਉਣ ਇਹਦੇ ਲਈ। ਆ ਇੱਥੇ ਅੱਗੇ ਵੀ ਆਪਾਂ ਉਹੀ ਉਹਨੂੰ ਯੂਜ਼ ਕੀਤਾ ਤੇ ਹੁਣ ਇੱਥੇ ਇੱਕ ਪੱਤੀ ਬਣਾਉਣੀ ਮੂਹਰੇ, ਜਿਹਦੇ ਵਿੱਚ ਆਹ ਜਾਣੀ ਕਿ ਉੱਪਰਲੀ ਘੁੱਟ ਹੋ ਜੂਗੀ, ਇਹਦੇ ਵਿੱਚ ਪਾ ਲੈਣੀ ਆਪਾਂ ਤਾਰ। ਬਾਕੀ ਓਕੇ ਆ ਰਿਪੋਰਟ ਸਾਰਾ। ਬਸ ਹੁਣ ਹੋਰ ਪੰਜਾਂ ਸੱਤਾਂ ਮਿੰਟ ਦੇ ਐਨ ਫਿੱਟ ਕਰਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਐਨ ਇਹਦੇ ਵਿੱਚ ਪਾ ਕੇ ਇਹਦੇ ਪਲੱਸ। ਅੱਗੇ ਤਾਰ ਵੀ ਆਪਾਂ ਦੂਜੀ ਪਾਈ ਹੁੰਦੀ ਸੀ, ਇਹ ਹੁਣ ਤਾਰ ਹੈਵੀ ਡਿਊਟੀ ਆਟੋ ਦੀ ਹੈ, ਐਨ ਚੱਲੂ ਮਲਾਈ ਵਾਂਗੂ। ਪਹਿਲਾ ਜਗਾੜ ਜਿਹੜਾ ਲੱਗਾ ਆ ਉਹ ਕੈਂਸਲ,
ਖਤਮ।
ਖਤਮ। ਲਓ ਜੀ, ਹੁਣ ਉੱਥੋਂ ਕੱਸਿਆ ਜਾਊਗਾ ਟਾਪਾ ਵਾ ਇਧਰਲੇ ਪਾਸਿਓਂ, ਜਾਣੀ ਕਿ ਉੱਪਰਲੀ ਸਾਈਡ। ਬਸ ਹੁਣ ਐਨ ਕੰਮ ਫਤਿਹ ਹੀ ਆ, ਲੱਗ ਹੀ ਆ ਐਨ ਓਕੇ ਰਿਪੋਰਟ ਆ। ਇਹ ਦੇਖ ਲਓ ਮਿੱਤਰੋ ਵੀ ਆਹੀ ਸਵੇਰ ਦਾ ਦਸ ਵਜੇ ਦੇ ਲੱਗੇ ਆ ਤੇ ਹੁਣ ਸਾਢੇ ਤਿੰਨ ਹੋ ਗਏ ਆ। ਆਹ ਫਰੇਮ ਹੀ ਜਾਣੀ ਕਿ ਕਹਿ ਲਈਏ ਵੀ ਨਕਸ਼ਾ ਹੀ ਬਣ ਕੇ ਤੇ ਆਹ ਇੰਨਾ ਕੁ ਜੁਗਾੜ ਹਾਲੇ ਹੋਇਆ। ਇਹਨੇ ਬਹੁਤ ਟਾਈਮ ਸਾਡਾ ਖਾਧਾ ਮਿਸਤਰੀਆਂ ਦਾ। ਤੇ ਹੁਣ ਉੱਦਾਂ ਇਹ ਵੀ ਬਸ ਹੁਣ ਨਾਲ ਹੀ ਅਟੈਚ ਕਰ ਦੇਣਾ ਆ। ਆਹ ਇਹਦੀ ਆਉਣੀ ਆ ਬਾਹਰਲੀ ਸਾਈਡ, ਇੱਦਾਂ ਲੱਗਣੀ ਇਹ, ਇੱਦਾਂ ਤੇ ਇੱਦਾਂ ਤੇ ਬਸ। ਬਾਕੀ ਹੁਣ ਤਾਰ ਪੈ ਚੱਲੀ ਆ, ਓਕੇ ਆ ਰਿਪੋਰਟ। ਤਾਰ ਪੈ ਚੱਲੀ ਆ ਤੇ ਬਸ ਐਕਟੀਵੇਟ ਆ ਕੰਮ, ਕੱਸਣ ਵਾਲੀ ਰਹਿ ਗਈ ਹੁਣ। ਫਿਰ ਦਿੰਨੇ ਆ ਇਹਨੂੰ ਰੇਸਾਂ ਕਿ ਨਹੀਂ ਉਸਤਾਦ ਜੀ? ਜਗਾੜੀ ਬੰਦੇ ਆਪਣੇ ਐਨ ਲੱਗੇ ਆ ਸਵੇਰ ਦੇ, ਕੀ ਕਹਿੰਦੇ ਹੁੰਦੇ, ਤਨ ਮਨ ਧਨ ਲਾ ਕੇ ਐਨ। ਲੈ ਵੀ ਓਕੇ ਰਿਪੋਰਟ ਆ।
ਮਨ ਤੇ ਧੰਨ।
ਬਸ ਹੁਣ ਇਹਦੀ ਚੱਲ ਹੋ ਰਹੀ ਹੈ ਚੈੱਕ ਤੇ ਪਾ ਇਹਨੂੰ ਖਿੱਚ ਸੜੀ ਨੂੰ ਕੋਈ ਨਾ।
ਇੱਥੇ ਰਹਿਣ ਦੇ ਇਹਨੂੰ ਪੂਰੀ ਡਾਊਨ ਹਨਾ, ਇੱਥੇ ਨਟ ਜਿਹਾ ਫਸ ਜਾਊਗਾ।
ਤਾਰ ਕੱਸ ਕੇ ਤੇ ਨਾਲ ਅਟੈਚ ਕਰ ਦੇਣਾ।
ਹੂੰ, ਚੱਲ ਕੋਈ ਨੀ, ਬਾਕੀ ਮੈਂ ਇਹਨੂੰ ਚੱਕ ਦੂੰ।
ਬਾਟਾ ਲੰਮੀਆਂ ਤੇ ਰਸਤਾ ਪਹਾੜ ਦਾ। ਬਹੁਤ ਟਾਈਮ ਖਾਧਾ ਇਹਨੇ। ਇਹ ਆ ਵੀ ਸੱਪ ਨਵਾਂ ਨਿਕਲ ਗਿਆ ਅੱਜ, ਹੈਂ, ਨਵਾਂ ਸੱਪ।
ਲੌਕ ਕਰਨਾ ਤੇ ਫੇਰ ਕੋਈ ਨੀ, ਇੰਚੀ ਦਾ ਲਿਆ।
ਇਹ ਕੰਮ ਐਨ ਨੱਕੇ ਤੇ ਗਿਆ ਆ। ਬਸ ਹੁਣ ਇੱਥੇ ਇੱਕ ਸੈਟਿੰਗ ਦੀ ਤਾਰ ਦੀ ਨੇ ਬਸ ਥੋੜਾ ਜਿਹਾ ਟਾਈਮ ਖਾਧਾ, ਬਾਕੀ ਜਮਾ ਹੁਣ ਓਕੇ ਆ। ਇਹ ਇਦਾਂ ਦੂਆ ਨਹੀਂ ਲੱਗਦੀ ਜਿੱਦਾਂ ਐਨ ਜਾਮੇ ਮੋਟਰਸਾਈਕਲ ਦੀ ਨਹੀਂ ਹੁੰਦੀ, ਉਹ ਸੇਮ ਉਹੀ ਚੀਜ਼ ਐਨ। ਲਓ ਵੀ ਮਿੱਤਰੋ, ਕਰੋ ਵੀ ਚੈੱਕ।
ਬਸ ਸੇਮ ਉਹੀ ਆ।
ਹੂੰ ਲੀਵਾ ਥੋੜਾ ਜਿਹਾ ਛੋਟਾ ਕਰ ਦੇਣਾ, ਦੋ ਕੁ ਉਂਗਲਾਂ, ਬਸ ਓਕੇ ਰਿਪੋਰਟ ਐਨ।
ਲੀਵਰ ਵੜ ਦੇਣਾ ਥੋੜਾ ਕੋਈ ਨੀ ਆਪਾਂ।
ਤੇ ਇਹਨੂੰ ਵੀ ਬਾਅਦ ਚ ਕਰਦੇ ਆ ਨਾਲ ਟਾਈ ਟੂਈ ਪਾ ਕੇ ਤਾਰ ਨੂੰ ਵੀ, ਤੇ ਜਮਾਂ ਹੀ ਐਨ ਕੰਮ ਨਵਾਂ ਸੱਪ ਐਨ ਰੈਡੀ ਆ ਤੇ ਓਕੇ ਆ ਰਿਪੋਰਟ ਹੁਣ। ਫੀਲਿੰਗ ਅਵੀਸਮ ਆ ਜਾ ਵੀ।
ਓਕੇ ਆ। ਥੋੜਾ ਜਿਹਾ ਕਹਿੰਦੇ ਹੁੰਦੇ ਵੀ ਜਿੱਦਾਂ ਬਾਕੀ ਦਾ ਕੰਮ ਸਾਰਾ ਓਕੇ ਹੋ ਗਿਆ ਸੀ ਡਨ। ਇਹਨੇ ਥੋੜੀ ਰੁਕਾਵਟ ਪਾਈ ਸੀ ਤਾਰ ਦੀ, ਥੋੜੀ ਜਿਹੀ ਸੈਟਿੰਗ ਕਰਨ ਦੀ ਸੀ, ਹੁਣ ਓਕੇ ਆ। ਛੇਕ ਛੂਕ ਖੁੱਲੇ ਕਰਕੇ ਤੇ ਐਨ ਪੂਰੀ ਕੰਮ ਸਿਰੇ ਤੇ ਆ ਹੁਣ, ਨੱਕੇ ਤੇ ਆ। ਤੇ ਬਸ ਹੁਣ ਆਹ ਥੋੜੀ ਕਟਿੰਗ ਇਹਦੀ ਕਰਕੇ ਤੇ ਇੱਥੇ ਨਟ ਲਾਉਣਾ ਆ। ਉਸਤਾਦ ਜੀ ਕਹਿੰਦੇ ਰੋਕ ਲਾ ਦੇਣੀ ਆ ਵੀ ਸਮ ਟਾਈਮ ਜੇ ਕੋਈ ਨਿਆਣਾ ਬੈਠਾ ਜਾਂ ਕੋਈ ਵੀ, ਆਪਾਂ ਉਹਨੂੰ ਮਾੜਾ ਜਿਹਾ ਕੱਸ ਦੋ ਤੇ ਰੇਸ ਰੂਸ ਨਾ ਆਵੇ। ਪਰ ਇੱਧਰ ਆਪਸ਼ਨ ਹੈਗੀ ਆ, ਬਾਕੀ ਫੇਰ ਵੀ ਜਿਹੜੀ ਚੀਜ਼ ਜ਼ਿਆਦਾ ਕਹਿੰਦੇ ਹੁੰਦੇ ਅੱਖਾਂ ਨੂੰ ਪੈਂਦੀ, ਬੰਦਾ ਉੱਧਰ ਹੀ ਜਾਂਦਾ। ਇਹ ਇਹ
ਇਹ ਵੱਢ ਨਹੀਂ ਹੁੰਦੀ ਹੁੰਦੀ ਤੇ ਛੇਤੀ।
ਵੱਢ ਹੋ ਜਾਣੀ ਆ, ਜਾਨ ਥੋੜੀ ਆ, ਮਸਲ ਇੰਨੇ ਆ ਤੇਰੇ। ਗਾਹਾਂ ਨੂੰ ਪਾ ਕੇ ਥੋੜਾ ਰਗੜਦੇ ਆਣ ਥੋੜੀ ਥੋੜੀ ਕਰਕੇ। ਤੇ ਇਹ ਹੁਣ ਨਟ ਦੇ ਨਾਲ ਚੱਲ ਜੂ ਥੱਲੇ ਨੂੰ ਆਪਣੇ ਆਪ ਹੀ
ਕਟਰ ਮਾਰਿਆ।
ਇਹ ਐ ਜ਼ੋਰ ਲੱਗੂਗਾ।
ਬਾਕੀ ਪੀਸ ਆ ਨਾ। ਇੱਥੇ ਲੰਮਾ ਨਟ ਲਾਉਣਾ।
ਆ ਨਾਟਕ ਇੱਥੇ ਪਿਆ ਜਿਹੜਾ ਸੀ ਉੱਥੇ।
ਓਕੇ, ਆ ਇੱਥੇ ਇਹ ਇਹੀ ਆ,
ਆ ਇਹ ਉਹਦੇ ਪਿੱਛੇ ਪਿਆ ਸੀ।
ਲਓ, ਲਾ ਦੇਣਾ।
ਲੱਗ ਗਿਆ। ਇਹ ਆਪਾਂ ਇਹਨੂੰ ਜਿੰਨਾ ਵੀ ਕੱਸ ਕੇ ਜਾਂ ਦੂਆ ਕਰਕੇ ਉਹਨੂੰ ਲੀਵਰ ਨੂੰ ਕੰਟਰੋਲ ਕਰ ਸਕਦੇ ਆ ਵੀ ਕਿੰਨੀ ਰੇਸ ਦੇਣੀ ਕਰਨੀ ਜਾਂ ਕਿੱਦਾਂ ਕਰਨੀ।
ਇਹ ਬੜਾ ਬੋਲਟ ਮੈਨੂੰ ਲੱਗਦਾ
ਢਿੰਬਰੀ ਕੱਢ ਜਾਂ ਨਟ ਥੋੜਾ ਲੰਮਾ ਲਿਆਉਣਾ ਪੈਣਾ,
ਲੰਬਾ ਲਿਆ
ਲੰਬਾ ਲਿਆ।
ਨਹੀਂ ਤਾਂ ਨਹੀਂ।
ਨਹੀਂ, ਮੋੜਨੀ ਤਾਂ ਨਹੀਂ, ਸਟਾਰਟ ਦਾ ਕਰਕੇ ਦੇਖ।
ਮੁੜਨੀ ਨਹੀਂ ਹੈ।
ਸਟਾਰਟ ਕਰਕੇ ਦੇਖ ਲੈ ਕਈ।
ਮੈਂ ਸਟਾਰਟ ਲਾ ਦੂੰ ਜਾਂ ਸਟਾਰਟ ਕਰ ਦੋ।
ਕਰੀਏ ਮਾਰੀ ਮਾਰੀਏ ਸੈਲਫ ਬਾਬੇ ਦਾ ਨਾਮ ਲੈ ਕੇ।
ਇੱਥੇ ਲੈਣਾ ਸਮਾਨ ਚੱਕ ਲਾਂਗੇ ਆਪਾਂ।
ਬਰੀਕੀ ਸਮਾਨ ਚੱਕ ਲੋ ਤੇ ਲਓ ਵੀ ਮਿੱਤਰੋ, ਐਨ ਕੰਮ ਓਕਾ ਓਕਾ ਕੰਮ ਕੋਕਾ। ਵਾਹਿਗੁਰੂ। ਹਾਲੇ ਠੰਡਾ ਆ ਮਾੜਾ ਜਿਹਾ, ਇਹਨੂੰ ਗਰਮ ਹੋਣ ਦਿੰਨੇ ਆ। ਨਹੀਂ ਸਹੀ ਆ ਰਾਜਾ, ਹਲੇ ਫੁੱਲ ਨਾ ਦੇਈ, ਮਾੜਾ ਚੱਲ ਲੈਂਦੇ ਮਿੰਟ ਕੁ। ਤੇ ਐਨ ਓਕੇ ਆ ਕੰਮ। ਆ ਆਪਾਂ ਲਾਈ ਆ ਰੋਕ, ਮਤਲਬ ਕਿ ਵੀ ਜੇ ਫੁੱਲ ਰੇਸ ਨਹੀਂ ਆਉਂਦੀ ਕਰਨੀ, ਇਹਨੂੰ ਢਿੱਲਾ ਕਰਕੇ ਤੇ ਨਟ ਨੂੰ ਥੋੜਾ ਜਿਹਾ ਹੋਰ ਕੱਸ ਦੋ ਤੇ ਇਹ ਲੀਵਰ ਜਿਹਦਾ ਥੱਲੇ ਨਹੀਂ ਜਾਣਾ, ਹਾਫ 'ਚ ਹੀ ਰੁਕ ਜਾਣਾ।
ਨਹੀਂ ਨਹੀਂ, ਓਵਰ ਹੈ, ਓਵਰ ਹੈ, ਨਹੀਂ ਚੱਲਦਾ, ਓਵਰ ਤਾਂ ਨਹੀਂ।
ਸੋ
ਓਵਰ ਰੇਸ ਆਈ।
ਨਹੀਂ ਨਹੀਂ ਓਵਰ ਰੇਸ ਨਹੀਂ, ਪੂਰੇ ਤਿੰਨ ਹਜ਼ਾਰ ਇਕੱਤੀ ਸੌ ਆਰਪੀਐਮ ਹੀ ਆ। ਆ ਵੀ ਸਲੋ ਵੀ ਸਹੀ ਐਨ ਪੂਰਾ ਓਕੇ ਆ, ਜਿੰਨਾ ਸੀਗਾ ਨੈਚੁਰਲ ਹੀ ਆ।
ਨਹੀਂ, ਮੈਂ ਕਿਹਾ ਸਟਾਰਟ ਸਲੋ ਆ।
ਕਿਉਂਕਿ ਜੇ ਇੱਥੇ ਚੱਲ ਹੋਵੇ ਫੇਰ ਹੀ ਆ, ਨੈਚੁਰਲ ਇੰਨਾ ਹੀ ਆਰਪੀਐਮ ਆਪਾਂ ਕੀਤੇ ਇਹਦੇ ਅੱਠ ਸੌ।
ਮੈਂ ਕਿਹਾ ਇਹਦੇ ਕਰਕੇ ਨਾ ਕਰਦਾ ਹੈਗੀ ਆਪਣੇ ਪਲੇਟ ਦਾ।
ਨਹੀਂ ਨਹੀਂ ਦੇ ਤਾਂ ਹੁਣ ਰੇਸ ਓਕੇ ਰਿਪੋਰਟ ਐਨ। ਆਹ ਸਾਲੀ ਰੁਕ ਜਾਂਦੀ ਕਈ ਵਾਰੀ, ਇਹਦੀ ਰੁਕ ਜਾਂਦੀ। ਲਓ ਵੀ ਮਿੱਤਰੋ, ਐਨ ਲੀਵਰ ਹਲੇ ਆਪਾਂ ਥੋੜਾ ਜਿਹਾ ਛੋਟਾ ਕਰਨਾ। ਸੋ ਹੁਣ ਇਹ ਆ ਵੀ ਸਵੇਰ ਦੇ ਲੱਗੇ ਕਰਕੇ ਥੋੜੀ ਕਾਹਲੀ ਆ ਤੇ ਆਪਣੇ ਲੱਗੇ ਸੀ ਬੰਦੇ ਵੱਢਦੇ ਯਾਰ, ਨਹੀਂ ਤਾਂ ਪਰ ਇਹ ਆ ਖੋਲਣਾ ਪੈਣਾ ਲਕੀਆਂ ਆਈਆਂ ਨਾ।
ਕੱਢਣਾ ਨਹੀਂ ਕੱਢ ਦਿੰਦੇ ਆ, ਕੱਢ ਦਿੰਦੇ ਆ। ਕੀ ਆਏ ਉੱਤੇ ਹੀ ਨਿਕਲਦਾ ਉਹਦਾ।
ਆਹਾ ਉਹ ਫਿਰ ਰਬੜ ਇਕੱਠੀ ਹੋ ਜਾਣੀ ਵਿੱਚੋਂ ਜਦ ਕੱਢਣੀ ਆ ਉਹ।
ਆਏ ਤਾਂ ਇੱਥੇ ਕੱਢ ਦਿੰਦੇ ਆ।
ਦੇਖ ਲਾ ਬਾਕੀ ਫੇਰ ਕੱਢ ਲਾ, ਫੇਰ ਕੱਢ ਕੇ ਵੱਢ ਲੈਨੇ। ਥੋੜਾ ਜਿਹਾ ਲੈ ਆ ਗ੍ਰਾਈਂਡਰ ਛੇਰੀ ਵੇ, ਇੰਨਾ ਕੁ ਵੱਢਦੇ ਜਾਣੀ ਕਿ ਇੱਥੇ ਕਸਾਵਾਂ ਜਿਹਾ ਰਵੇ ਇਹਦੇ।
ਲੈਣਾ ਹੀ ਪੈਣਾ, ਲੈਣਾ ਹੀ ਪੈਣਾ।
ਐਨ ਓਕੇ ਰਿਪੋਰਟ ਆ ਮਿੱਤਰੋ।
ਤੇ ਜਿਹੜੀ ਅੱਗੇ ਸੀਗੀ ਹਨਾ, ਉਹਦੀ ਇਹ ਪ੍ਰੋਬਲਮ ਪੈਂਦੀ ਸੀ ਵੀ ਬਾਹਰੋਂ ਮਿੱਟੀ ਪਾਣੀ ਕੋਈ ਨਾ ਕੋਈ ਪੈਂਦਾ, ਹੁਣ ਇਹ ਸੀਲਡ ਹੋ ਗਈ ਐਨ, ਮਿੱਟੀ ਦਾ ਤਾਂ ਯਾਨੀ ਕਿ ਹੈ ਹੀ ਨਹੀਂ, ਪਰ ਫੇਰ ਵੀ ਜਿੱਦਾਂ ਇਹ ਹੱਲੇ ਇਹਨੂੰ ਆਪਾਂ ਪੂਰੀ ਐਨ ਕਰਨੀ ਆ ਟਿਚਿੰਗ। ਤੇ ਇੱਥੋਂ ਕੋ ਵੱਢ ਦੇ ਬਸ ਯਾਰ,
ਥੋੜਾ ਜਿਹਾ ਲੰਬਾ ਥੋੜਾ ਜਿਹਾ ਲੀਵਰ ਤੇ ਤਾਂ ਆਪਾਂ
ਵੱਢ ਕੇ ਲੀਵਰ ਥੋੜਾ ਜਿਹਾ ਛੋਟਾ ਕਰ ਦੇਣਾ। ਓਹੋ, ਤੇ ਇਹਨੂੰ ਜਦੋਂ ਕਾਲਾ ਰੰਗ ਬਣ ਗਿਆ, ਰੰਗ ਦੇਖੀ ਰੰਗ ਕਰਤਾ ਤੇ ਐਨ ਲੁੱਕ ਬਣ ਜਾਣੀ ਇਹਦੀ ਪੂਰੀ। ਤੇ ਇਹ ਇਹੀ ਆ ਵੀ ਇਹਨੂੰ ਬਣਾਉਣ ਨੂੰ ਹੀ ਸਵੇਰ ਤੇ ਆਹ ਲੱਗੇ ਆ, ਜਿੱਦਾਂ ਪੰਜ ਚਾਰ ਪੰਜ ਘੰਟੇ ਲੰਘ ਗਏ, ਕਿਉਂਕਿ ਇਹ ਅੱਗੇ ਜਿਹੜੀ ਤਕਨੀਕ ਸੀਗੀ ਜਿੱਦਾਂ ਉਹ ਥੋੜੀ ਜਿਹੀ ਹੋਰ ਸੀਗੀ, ਇਹ ਥੋੜੀ ਸੇਫ ਆ, ਯਾਨੀ ਕਿ ਤਾਰ ਤੂਰ ਦਾ ਵੀ ਇੱਕ ਇਹ ਆ ਵੀ
ਹਾਲੇ ਵੀ ਵੱਡਾ ਲੱਗਦਾ ਬਾਕੀ ਆਣਾ ਇਹਨੇ।
ਨਹੀਂ ਹਾਲੇ ਥੱਲੇ ਨੂੰ ਜਾਣਾ ਆ ਉਹ। ਮੈਂ ਤਾਂ ਕਹਿੰਦਾ ਵਿੱਚ ਇਹਦੇ ਰਬੜ ਹੁੰਦੀ ਆ ਵੀ ਉਹ ਨਾ ਇਕੱਠੀ ਹੋ ਜਵੇ।
ਆਹ ਉਦਾਂ ਹਿਸਾਬ ਨਾਲ ਹੀ ਪੂਰਾ ਕਰ ਲਈ।
ਯਾ ਆ ਦੇ ਨਹੀਂ ਸਹੀ ਆ, ਮਾੜਾ ਹਨਾ ਐ ਕਰਕੇ ਘੁਮਾ ਕੇ ਘੁਮਾ ਕੇ, ਨਹੀਂ ਨਹੀਂ ਰਹਿਣ ਦੇ, ਫਿਰ ਜ਼ਿਆਦਾ ਲੂਜ਼ ਹੋ ਜਾਣਾ, ਧੱਕੇ ਨਾਲ ਹੀ ਜਾਣ ਦੇ ਬਸ, ਇੱਕ
ਤੇਲ ਲਾ ਦੇਵਾਂ?
ਚੱਲ ਇਹ ਆਪਣੇ ਹਿਸਾਬ ਨਾਲ ਕਰ ਲਈ।
ਵਾਰੀ ਲਾ ਦੇ ਜ਼ੋਰ ਬਸ, ਸਹੀ ਆ, ਵੈਰੀ ਗੁੱਡ, ਓਕੇ ਆ, ਹੁਣ ਐਨ ਸਹੀ ਆ। ਇੱਥੇ ਹੱਥ ਰੱਖੇ ਤੇ ਇਦਾਂ ਹੀ, ਮਤਲਬ ਕਿ ਇੱਥੇ ਇਦਾਂ ਹੱਥ ਰੱਖ ਕੇ ਐ ਵਿੱਚ ਐਨ ਪੂਰੇ ਐਨ ਪੂਰੇ ਸਲੋ ਆਰਪੀਐਮ ਹੁੰਦੇ ਆ, ਤੇ ਜਿੰਨੀ ਐਨ ਫੁੱਲ ਰੇਸ ਆ ਪੂਰੀ ਆਉਂਦੀ ਆ। ਲਓ ਵੀ ਮਿੱਤਰੋ, ਜਮਾ ਹੀ ਓਕੇ ਰਿਪੋਰਟ ਆ। ਤੇ ਆਹ ਲਾਈ ਆ ਚੱਲ ਵੀ ਜਿੱਥੇ ਜੇ ਆਪਾਂ ਬਾਈ ਚਾਂਸ ਇਹਨੂੰ ਲੌਕ ਵੀ ਲਾਉਣਾ ਹੋਵੇ ਵੀ ਰੇਸ ਨਾ ਆਵੇ, ਤੇ ਜੇ ਲੀਵਰ ਰੇਸ ਘੱਟ ਆਉਂਦੀ ਵੀ ਕਰਨੀ ਹੋਵੇ, ਤੇ ਬਾਕੀ ਆ ਇੱਕ ਦੀ ਟਾਈਟ ਹੋਈ ਰਹਿੰਦੀ ਆ, ਬਾਕੀ ਜਮਾ ਹੀ ਐਨ ਓਕੇ ਰਿਪੋਰਟ ਆ। ਤੇ ਸੋ ਮਿਲਦੇ ਆ ਇਦਾਂ ਹੀ ਹੋਰ ਅਗਲੀ ਵੀਡੀਓ ਤੇ, ਕੱਢਦੇ ਆ ਕੋਈ ਹੋਰ ਨਵਾਂ ਸੱਪ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।